KAIRE LIVE STAR ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਜੀ। ਸੰਗੀਤ ਦੀ ਦੁਨੀਆ ਵਿੱਚ ਆਪਣਾ ਪੈਰ ਜਮਾ ਰਹੇ, ਗੀਤਕਾਰੀ ਦੇ ਨਾਲ-ਨਾਲ ਗਾਇਕੀ ਦਾ ਸ਼ੌਂਕ ਰੱਖਣ ਵਾਲੇ ਗਾਇਕ ਨਿੱਕਾ ਪੱਤੀ ਸੇਖਵਾਂ ਵੱਲੋਂ ਸਰਗੀ ਗੀਤ ਤੋਂ ਬਾਅਦ ਆਪਣਾ ਦੂਸਰਾ ਗੀਤ ਐਨੇ ਮਾੜੇ ਦਸ ਨਵੰਬਰ ਨੂੰ ਸਰੋਤਿਆਂ ਦੀ ਦੁਨੀਆ ਵਿੱਚ ਲੈ ਕੇ ਹਾਜ਼ਰ ਹੋ ਰਹੇ ਹਨ, ਜਿਸ ਦਾ ਅੱਜ ਉੱਘੇ ਲੋਕ ਗਾਇਕ ਗੁਰਚਰਨ ਲਤਾਲਾ ਵੱਲੋਂ ਗਾਇਕ ਸੌਰਵ ਬਾਵਾ, ਬੱਗਾ ਸਿੱਧੂ, ਏਐਸਆਈ ਰਘਵੀਰ ਸਿੰਘ, ਗੁਰਜੰਟ ਸਿੰਘ ਸੇਖਾ, ਚਮਕੌਰ ਸਿੰਘ ਗੱਗੀ, ਅਵਤਾਰ ਸਿੰਘ ਫਰਵਾਹੀ, ਓਮ ਪ੍ਰਕਾਸ਼ ਦਰਾਵੜ ਸਾਥੀਆਂ ਨਾਲ KAIRE LIVE STAR ਦੇ ਦਫ਼ਤਰ ਵਿੱਚ ਪਹੁੰਚ ਕੇ ਰਿਬਨ ਕੱਟ ਕੇ ਐਨੇ ਮਾੜੇ ਗੀਤ ਦਾ ਪੋਸਟਰ ਰਿਲੀਜ਼ ਕੀਤਾ ਗਿਆ। ਉਸ ਮੌਕੇ ਪਹੁੰਚੇ ਉੱਘੇ ਲੋਕ ਗਾਇਕ ਗੁਰਚਰਨ ਲਤਾਲਾ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਉੱਭਰ ਰਹੇ ਸੁਰੀਲੀ ਆਵਾਜ਼ ਦੇ ਮਾਲਕ ਨਿੱਕਾ ਪੱਤੀ ਸੇਖਵਾਂ ਦੀ ਆਵਾਜ਼ ਵਿੱਚ ਗਾਇਆ ਗੀਤ ਇੰਨੇ ਮਾੜੇ ਅੱਜ ਦੀ ਦੁਨੀਆ ਦੇ ਮਤਲਬੀ ਰਿਸ਼ਤਿਆਂ ਨੂੰ ਬਾਖੂਬੀ ਪੇਸ਼ ਕਰਦਾ ਹੈ। ਸੋ ਉਹ ਦਿਨ ਦੂਰ ਨਹੀਂ ਜਿਸ ਦਿਨ ਸੰਗੀਤ ਦੀ ਦੁਨੀਆ ਵਿੱਚ ਪੱਤੀ ਸੇਖਵਾਂ ਦਾ ਨਾਮ ਪੂਰੀ ਦੁਨੀਆ ਵਿੱਚ ਗੂੰਜੇਗਾ।
ਸਭ ਤੋਂ ਪਹਿਲਾਂ ਜੀ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਤੇ ਮੈਂ ਕਹਿੰਦਾ ਸੀ ਕਿਸੇ ਟਾਈਮ ਨਾ ਜੀ ਇਹ ਬਰਨਾਲੇ ਨੂੰ ਬੰਬੇ ਕਹਿੰਦੇ ਸੀ, ਬੰਬਈ ਵੀ ਮੈਂ ਇੱਕ ਬੰਬਾ ਬਰਨਾਲਾ, ਇੱਕ ਬੱਬਾ ਬੰਬਾ ਹੈਗਾ, ਬੰਬਾ ਭਾਈ ਹੈ, ਕਿਉਂਕਿ ਬਰਨਾਲੇ ਦੇ ਕਲਾਕਾਰ ਬਹੁਤ ਪੈਦਾ ਹੋ ਰਹੇ ਸੀ। ਹਾਂ ਜੀ ਹਾਂ, ਇੱਥੇ ਕਲਾਕਾਰ ਬਸ ਉਹ ਮਾਰ ਤੇ ਗਰੀਬੀ ਨੇ। ਇਹ ਬੱਚੇ ਜਿਹੜੇ ਛੋਟੇ ਛੋਟੇ, ਇਹਨਾਂ ਨੇ ਬਹੁਤ ਮਿਹਨਤ ਕੀਤੀ ਆ। ਬਸ ਇੱਕ ਦੂਜੀ ਗੱਲ ਆ ਗਈ ਜੀ ਕੈਰੇ ਸਾਹਿਬ, ਪਰਮਜੀਤ ਕੈਰੇ ਸਾਹਿਬ ਤਾਂ ਕਿਆ ਹੀ ਬਾਤ ਹੈ, ਮਸੀਹਾ ਨੇ ਕਲਾਕਾਰਾਂ ਦੇ, ਛੋਟੇ ਕਲਾਕਾਰਾਂ ਦੇ ਜਿਹੜੇ ਆਲੇ ਦੁਆਲੇ ਨੇ। ਇਹਨਾਂ ਨੇ ਜਿਵੇਂ ਮਖਿਆਲ ਨਹੀਂ ਚਿੰਬੜਦਾ, ਉਸ ਤਰੀਕੇ ਇਹ ਵੀ ਇੱਕ ਇਲਾਕੇ ਦਾ ਇਹੋ ਜਿਹਾ ਬੰਦਾ ਹੈ। ਇਹਦੇ ਨਾਲ ਜਿਉਂ ਜਿਉਂ ਜੁੜਾਂਗੇ ਇਹ ਬਹੁਤ ਤਰੱਕੀ ਹੈ, ਕਿਉਂਕਿ ਇਹਨਾਂ ਨੇ ਮੇਰਾ ਜਿਹੜਾ ਗੀਤ ਗਾਇਆ ਆਪਾਂ ਬਣਾਇਆ ਸੀ ਪੰਛੀ, ਇੰਨੀ ਮਿਹਨਤ ਕਰਾ ਰਹੇ ਨੇ, ਦਿਲੋਂ ਕਰ ਰਹੇ ਨੇ। ਨਾਲ ਇਹਨਾਂ ਨੂੰ ਕੋਈ ਹੈ ਨਹੀਂ ਵੀ ਮੈਨੂੰ ਖਣੀ ਪੇਮੈਂਟ ਪੈਸਾ ਮਿਲੂ ਜਾਂ ਕੁਛ ਮਿਲੂ, ਨਹੀਂ ਨਹੀਂ, ਇਹ ਸਿਰਫ ਪਿਆਰ ਦੇ ਭੁੱਖੇ ਆ। ਹੁਣ ਨਿੱਕਾ ਪੱਤੀ ਜੀ ਵਿਚਾਰੇ ਬਹੁਤ ਮਿਹਨਤ ਕਰਕੇ ਆਇਆ ਮੂਹਰੇ, ਤੇ ਪਰਮਾਤਮਾ ਇਹਨਾਂ ਦੀ ਕਿਰਪਾ ਕਰੂ ਜੀ। ਮੈਨੂੰ ਲੱਗਦਾ ਵੀ ਗੀਤ ਵੀ ਇਹਨਾਂ ਨੇ ਟਾਈਟਲ ਬਹੁਤ ਸੋਹਣਾ ਰੱਖਿਆ, ਕਿਉਂਕਿ ਲੰਬੇ ਲੰਬੇ ਟਾਈਟਲ ਉਹ ਛੇਤੀ ਦਿਮਾਗ 'ਚ ਨਹੀਂ ਬਹਿੰਦੇ। ਇਹ ਬਹੁਤ ਵਧੀਆ, ਪਰਮਾਤਮਾ ਦਿਨ ਤੋਂ ਕੋਈ ਰਾਤ ਚੌਗੁਣੀ ਪਰਮਾਤਮਾ ਕਰੂ ਜੀ, ਵਾਹਿਗੁਰੂ ਕਿਰਪਾ ਵਾਹਿਗੁਰੂ।
KAIRE LIVE STAR channel ਦੇ ਐਮਡੀ ਪਰਮਜੀਤ ਸਿੰਘ ਕੈਰੇ ਨੇ ਦੱਸਿਆ ਕਿ ਉੱਭਰ ਰਹੇ ਗਾਇਕ ਨਿੱਕਾ ਪੱਤੀ ਸੇਖਵਾਂ ਦਾ ਇਹ ਦੂਸਰਾ ਗੀਤ ਦਸ ਨਵੰਬਰ ਨੂੰ ਰਿਲੀਜ਼ ਕਰਨ ਜਾ ਰਹੇ ਹਾਂ, ਜੋ ਕਿ KAIRE LIVE STAR YouTube channel ਤੇ ਪੰਜ ਵਜੇ ਰਿਲੀਜ਼ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਉਹਨਾਂ ਦੀ ਕੋਸ਼ਿਸ਼ ਹੈ ਕਿ ਨਵੇਂ ਗੀਤਕਾਰ ਅਤੇ ਗਾਇਕਾਂ ਨੂੰ ਘੱਟ ਤੋਂ ਘੱਟ ਬਜਟ ਵਿੱਚ ਵਧੀਆ ਕੰਮ ਕਰਕੇ ਨਵੇਂ ਕਲਾਕਾਰਾਂ ਨੂੰ ਮੌਕਾ ਦਿੱਤਾ ਜਾਵੇਗਾ। ਤੁਸੀਂ ਦੇਖ ਰਹੇ ਹੋ ਬਰਨਾਲਾ ਤੋਂ ਸੰਦੀਪ ਕੌਰ ਕੈਰੇ ਦੀ ਰਿਪੋਰਟ, KAIRE LIVE STAR.
ਸਾਰੇ ਹੀ ਅਹ, ਦਰਸ਼ਕਾਂ ਨੂੰ ਪਰਮਜੀਤ ਸਿੰਘ ਕੈਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਨਿੱਕਾ ਪੱਤੀ ਸੇਖਵਾਂ ਦੇ ਮੇਰੇ ਛੋਟੇ ਵੀਰ ਨੇ ਇਹਨਾਂ ਦੀ ਹੀ ਕਲਮ ਤੋਂ ਲਿਖਿਆ ਹੋਇਆ ਤੇ ਇਹਨਾਂ ਦੀ ਹੀ ਸੁਰੀਲੀ ਆਵਾਜ਼ ਦੇ ਵਿੱਚ ਗਾਇਆ ਹੋਇਆ ਜਿਹੜਾ ਗੀਤ ਦਾ ਪੋਸਟਰ ਰਿਲੀਜ਼ ਕੀਤਾ ਗਾ, ਐਨੇ ਮਾੜੇ। ਇਹ ਗੀਤ ਜਿਵੇਂ ਅੱਜ ਤੁਹਾਨੂੰ ਪਤਾ ਜੀ, ਅਹ ਜਿਹੜੀ ਦੁਨੀਆ ਮਤਲਬ ਦੀ ਦੁਨੀਆ ਗੀ, ਜਿਵੇਂ ਕਹਿੰਦੇ ਹੁੰਦੇ ਆ, ਰੰਗ ਬਦ- ਇਸ ਰੰਗ ਬਦਲਦੀ ਦੁਨੀਆ ਦੇ ਹਰ ਚਿਹਰੇ ਤੇ ਸੌ ਪੜਦੇ ਨੇ, ਕੀ ਪਤਾ ਕਦ ਕੋਈ ਛੱਡ ਜਾਵੇ, ਜਿਹੜੇ ਦਮ ਵਿੱਚ ਦਮ ਇੱਥੇ ਭਰਦੇ ਨੇ, ਇੱਥੇ ਗਰਜਾਂ ਦੀਆਂ ਲਿਹਾਜ਼ਾਂ ਨੇ ਪਹਿਰਾਨ ਬਦਲਦੇ ਰਹਿੰਦੇ ਨੇ, ਸੱਜਣਾ ਕੱਲਾ ਤੂੰ ਨਹੀਂ ਬਦਲਿਆ, ਇਨਸਾਨ ਬਦਲਦੇ ਰਹਿੰਦੇ ਨੇ। ਸੋ ਇਸ ਤਰ੍ਹਾਂ ਦੇ ਜਿਹੜੇ ਹੈਗੇ ਗੇ ਅੱਜ ਦੀ ਫਿਤਰਤ ਲੋਕਾਂ ਦੀ ਮਤਲਬ ਦੀਆਂ ਯਾਰੀਆਂ ਨੇ। ਉਸੇ ਤਰ੍ਹਾਂ ਹੀ ਬਾਈ ਪੱਤੀ ਸੇਖਵਾਂ ਦਾ ਜਿਹੜਾ ਗੀਤ ਲਿਖਿਆ ਵੀ ਅਸੀਂ ਇੰਨੇ ਮਾੜੇ ਤਾਂ ਨਹੀਂ ਸੀ। ਕੀ ਕਰਦਾ ਪਹਿਲਾਂ ਬੰਦੇ ਨੂੰ ਮਤਲਬ ਕਿ ਅਹ, ਜਿਹੜੇ ਨਹੀਂ ਵੀ ਹੁੰਦੇ ਗੁਣ, ਕਈ ਵਾਰੀ ਆਲਾ ਜਦੋਂ ਮਤਲਬ ਕੱਢਣਾ ਹੁੰਦਾ ਗਧੇ ਨੂੰ ਵੀ ਬਾਪੂ ਕਹਿੰਦਾ, ਤੇ ਉਸ ਤੋਂ ਬਾਅਦ ਜਦੋਂ ਮਤਲਬ ਨਿਕਲ ਜਾਂਦਾ ਤੇ ਉਹਨੂੰ ਅਹ, ਭੰਡਣਾ ਸ਼ੁਰੂ ਕਰ ਦਿੰਦੇ ਨੇ, ਮਾੜਾ ਦੱਸਣਾ ਸ਼ੁਰੂ ਕਰ ਦਿੰਦੇ ਨੇ। ਇਸੇ ਤਰ੍ਹਾਂ ਦੇ ਹਾਲਾਤ ਨੂੰ ਇੱਕ ਪਿਆਰ ਨੂੰ ਅਹ, ਬਾਈ ਦੀ ਕਲਮ ਦਰਸਾਉਂਦੀ ਹੈ ਵੀ ਅਸੀਂ ਇੰਨੇ ਮਾੜੇ ਤਾਂ ਨਹੀਂ ਸੀ ਜਿੰਨੇ ਮਾੜੇ ਤਾਂ ਬਣਾਤੇ। ਸੋ ਬਹੁਤ ਵਧੀਆ ਗੀਤ ਹੈ ਇਹ। KAIRE LIVE STAR channel ਤੇ, YouTube channel ਤੇ ਦਸ ਨਵੰਬਰ ਨੂੰ ਪੰਜ ਵਜੇ ਰਿਲੀਜ਼ ਕੀਤਾ ਜਾਏਗਾ। ਮੈਂ ਬੇਨਤੀ ਕਰਾਂਗਾ ਸਾਰਿਆਂ ਨੂੰ, ਸਰੋਤਿਆਂ ਨੂੰ, ਤੇ ਗੀਤ ਸੁਣਨ ਵਾਲਾ ਪਰਿਵਾਰਕ ਹੈ, ਪਰਿਵਾਰ ਦੇ ਵਿੱਚ ਬੈਠ ਕੇ ਸੁਣਨ ਵਾਲਾ ਗਾ, ਸੋ ਸਾਰਿਆਂ ਨੂੰ ਮਿਲ ਕੇ ਸੁਣਨਾ ਚਾਹੀਦਾ।
ਕੀ ਲੱਗਦਾ ਕਿ ਸਾਹਿਬ, ਜਿਵੇਂ ਤੁਹਾਡਾ ਪੰਛੀ ਗੀਤ ਨੇ ਕਾਫੀ ਨਾਮ ਖੱਟਿਆ ਸੀਗਾ, ਕੀ ਲੱਗਦਾ ਇਹ ਗੀਤ ਉੱਥੇ ਤੱਕ ਬੁਲੰਦੀਆਂ ਛੂਹੂਗਾ?
ਹਾਂਜੀ, ਇਹ ਪੋਸਟਰ ਰਿਲੀਜ਼ ਜੋ ਅਹ, ਕੀਤਾ ਗਾ ਸਾਡੇ ਮੇਰੇ ਬਹੁਤ ਹੀ ਸਤਿਕਾਰਯੋਗ ਬਾਈ ਜੀ ਗੁਰਚਰਨ ਸਿੰਘ ਲਤਾਲਾ ਜੀ, ਬੜੇ ਲੋਕ ਗਾਇਕ ਨੇ। ਇਹਨਾਂ ਵੱਲੋਂ ਮਤਲਬ ਕਿ ਪਿਛਲੇ ਅਹ, ਸਾਲ ਹੈ ਜਿਹੜਾ ਪੰਜ ਛੇ Song ਗਾਇਆ ਸੀ, ਉਹਨਾਂ ਵੱਲੋਂ ਪੋਸਟਰ ਰਿਲੀਜ਼ ਕੀਤਾ ਗਿਆ ਹੈਗਾ। ਤੇ ਇਹ ਤਾਂ ਜੀ ਲੋਕਾਂ ਦੇ ਪਿਆਰ ਦਾ ਗਾ। ਹੁਣ ਦੇਖੋ ਅਹ, ਅਸੀਂ ਆਪਣੀ ਇੰਨੀ ਕੋਸ਼ਿਸ਼ ਹੈ ਵੀ ਅਹ, ਵਧੀਆ ਗਾਇਆ ਗਾ ਇਹਨਾਂ ਵੱਲੋਂ, ਵਧੀਆ ਮਿਊਜ਼ਿਕ ਵਿਨੋਦ ਸ਼ਰਮਾ ਜੀ ਵੱਲੋਂ ਮਿਊਜ਼ਿਕ ਦਿੱਤਾ, ਵਧੀਆ ਗਾਇਆ, ਤੇ ਬਾਕੀ ਤਾਂ ਸਰੋਤਿਆਂ ਦੇ ਆ, ਕੀ ਪਸੰਦ ਕਰਨਾ ਜੀ।
ਕਈ ਵਾਰ ਜਿਵੇਂ ਅੱਜ ਕੱਲ੍ਹ ਟੈਲੈਂਟ ਨੌਜਵਾਨਾਂ 'ਚ ਬਹੁਤ ਆ ਗੀਤ ਸੰਗੀਤ ਦਾ, ਪਰ ਉਹ ਗਰੀਬੀ ਕਾਰਨ ਅੱਗੇ ਨਹੀਂ ਆਉਂਦੇ। ਉਹਨਾਂ ਲਈ ਇੱਕ KAIRE LIVE STAR platform ਲੈ ਕੇ ਆਇਆ।
ਹਾਂਜੀ, ਬਿਲਕੁਲ ਜੀ। ਦੇਖੋ ਅਹ ਅੱਜ ਜਦੋਂ ਜਾਂਦੇ ਨੇ ਕੰਪਨੀਆਂ ਲੱਖਾਂ ਰੁਪਏ, ਮੈਨੂੰ ਵੀ ਮਤਲਬ ਖੁਦ ਜਿਹੜਾ ਸੀ ਪੰਛੀ ਲਤਾਲਾ ਸਾਹਿਬ ਜੀ ਨਾਲ ਨੇ ਖੜੇ ਨੇ, ਇਹਨਾਂ ਦੀ ਆਵਾਜ਼ ਦੇ ਵਿੱਚ ਗਾਇਆ ਸੀ, ਦਾਸ ਨੇ ਲਿਖਿਆ ਸੀਗਾ ਪੰਛੀ। ਤਾਂ ਉਹਨੂੰ ਅਹ ਜਦੋਂ ਅਸੀਂ ਗਏ ਅਹ ਉਦੋਂ ਪਤਾ ਲੱਗਿਆ ਵੀ ਇਹ ਸਿਰਫ ਕੰਪਨੀਆਂ ਲੱਖ ਰੁਪਇਆ ਲੱਗੂਗਾ ਜੀ, ਦੋ ਲੱਖ ਲੱਗਣਗੇ, ਪੰਜ ਲੱਖ ਲੱਗਣਗੇ, ਐਵੇਂ ਮਤਲਬ ਕਿ ਇਹਦੇ ਵਿੱਚ ਕੁਝ ਨਹੀਂ ਹੈ। ਫਾਲਤੂ ਦੀਆਂ ਕੰਪਨੀਆਂ ਜਿਹੜੇ ਇੰਨੇ ਇੰਨੇ ਪੈਸੇ ਮਤਲਬ ਉਹ ਕਰਾ ਦਿੰਦੀਆਂ ਨੇ, ਜਿਹੜੇ ਠੀਕ ਹੈ ਅਹ ਖਰਚੇ ਆਉਂਦੇ ਵੀ ਆ, ਹੈਗੇ ਆਪਾਂ ਇਹ ਜਿਹੀ ਗੱਲ ਨਹੀਂ, ਵੱਡੇ ਫਿਲਮਾਂਕਣ ਕਰਨੇ, ਵੱਡੇ ਕੈਮਰੇ ਦੇ ਖਰਚੇ ਆਉਂਦੇ ਵੀ ਆ ਨਹੀਂ, ਪਰ ਜਿਹੜੇ ਮਤਲਬ ਕਿ ਜਿਨ੍ਹਾਂ ਦੇ ਅੰਦਰ ਸ਼ੌਂਕ ਹੈ ਹੈਗਾ ਗਾ, ਤਾਂ ਉਹਨਾਂ ਲਈ ਬਹੁਤ ਘੱਟ ਬਜਟ ਤੇ KAIRE LIVE STAR ਕੋਈ ਵੀ ਅਹ ਗਾਇਕ ਹੈ ਉਹ ਮਤਲਬ ਕਿ ਗਾਉਣ ਦਾ ਸ਼ੌਂਕ ਰੱਖਦਾ ਗਾ ਜਾਂ ਕੋਈ ਅਹ ਲੇਖਕ ਹੈ ਗੀਤ ਲਿਖਦਾ ਗਾ, ਤੇ ਜ਼ਰੂਰ ਸਾਨੂੰ ਮਿਲਣ। ਅਸੀਂ ਮਤਲਬ ਕਿ ਬਹੁਤ ਘੱਟ ਬਜਟ ਦੇ ਵਿੱਚ ਉਹਨਾਂ ਦਾ ਗੀਤ ਹੈ ਜਿਹੜਾ ਉਹਨਾਂ ਦਾ ਸ਼ੌਂਕ ਪੂਰਾ ਕਰਨ ਦੀ ਮਤਲਬ ਕਿ ਸਾਡੀ ਕੋਸ਼ਿਸ਼ ਹੈ ਜੀ।
ਆਪਣਾ ਨਾਮ ਨਿੱਕਾ ਪੱਤੀ ਸੇਖਵਾਂ ਜੀ, ਤੇ ਆਪਣਾ Song ਆ ਰਿਹਾ ਐਨੇ ਮਾੜੇ ਵੀ ਨਹੀਂ ਜੀ।
ਕਿਵੇਂ ਮਨ 'ਚ ਖਿਆਲ ਆਇਆ ਤੁਹਾਡੇ ਵੀ ਤੁਸੀਂ ਇਸ ਜਿਹੜਾ Song ਹੈ ਇੰਨੇ ਮਾੜੇ ਹੀ ਟਾਈਟਲ ਕਿਉਂ ਦਿੱਤਾ, ਕਿਸ ਆਧਾਰ ਤੇ ਜਿਹੜਾ Song ਲਿਖਿਆ?
ਕੋਈ ਆਪਾਂ ਦੇਖਦੇ ਹਾਂ ਆਮ ਤੌਰ ਤੇ ਸੋਸ਼ਲ ਮੀਡੀਆ ਤੇ ਆਪਾਂ ਦੇਖਦੇ ਹਾਂ, ਅੱਜ ਕੱਲ ਲੋਕ ਬਹੁਤ ਫਰੇਬੀ ਨੇ ਜੀ। ਕਿਸੇ ਨੂੰ ਵੀ ਪਿਆਰ ਦਾ ਝਾਂਸਾ ਦੇ ਕੇ ਜਾਂ ਕਿਸੇ ਵੀ ਮਨੁੱਖ ਨੂੰ ਪਿਆਰ ਦਾ ਝਾਂਸਾ ਦੇ ਕੇ ਉਹ ਆਪਣਾ ਮਤਲਬ ਕੱਢਦੇ ਆ ਜੀ। ਇਹ ਚੀਜ਼ ਨੂੰ ਦੇਖ ਕੇ ਹੀ, ਕਿਉਂਕਿ ਰੰਗ ਬਰੰਗੀ ਦੁਨੀਆ ਜੀ, ਰੰਗ ਬਦਲਦੀ ਰਹਿੰਦੀ ਆ, ਤੇ ਇਸੇ ਚੀਜ਼ ਤੇ ਲਿਖਿਆ ਜੀ। ਤੁਸੀਂ ਸੁਣਿਓ ਜ਼ਰੂਰ, ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜੂ ਵੀ ਕੀ ਗੀਤ 'ਚ ਗੱਲਬਾਤ ਹੈਗੀ ਆ ਜਾਂ ਨਹੀਂ ਹੈਗੀ।
ਕਦੋਂ ਰਿਲੀਜ਼ ਹੋ ਰਿਹਾ Song?
ਇਹ ਆਪਣਾ ਦਸ ਨਵੰਬਰ ਨੂੰ ਹੋਇਆ ਹੋ ਰਿਹਾ ਜੀ, ਤੇ ਸਾਰੇ ਵੇਖਿਓ।
ਟਾਈਮ ਪੰਜ ਵਜੇ।
ਸਮਾਂ ਪੰਜ ਵਜੇ ਦਾ ਜੀ।
ਪਰਿਵਾਰਕ Song ਹੈ, ਪਰਿਵਾਰ?
ਹਾਂਜੀ ਹਾਂਜੀ, ਪਰਿਵਾਰਕ Song ਆ ਜੀ, ਤੇ ਸੁਣੋਗੇ ਤੁਹਾਨੂੰ ਆਪਣੇ ਆਪ ਹੀ ਪਤਾ ਲੱਗੂ ਜੀ ਗੀਤ ਦਾ।